ਤੇ ਕੀ ਕਹਿ ਰਹੇ ਹੋ, ਨਹੀਂ ਰਹਿਣਾ India?
ਨਹੀਂ ਰਹਿਣਾ India.
ਮੈਂ ਵੀ ਨਹੀਂ ਰਹਿਣਾ India, ਬਸ ਮੈਂ ਨਹੀਂ ਕੂਦ ਜਾਊਂਗਾ ਯਹਾਂ ਸੇ।
ਨਾ ਮੈਂ India ਰਹਿਣਾ, ਨਾ ਥੱਲੇ ਆਣਾ।
ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ।
ਇੱਥੋਂ ਜਿੰਨਾ ਵਧੀਆ ਬ੍ਰੇਨ ਹੈ, ਉਹ ਸਾਰਾ ਬਾਹਰ ਚਲਾ ਗਿਆ। ਲੈ।
ਸਿਸਟਮ 'ਚ ਇੰਨੀਆਂ ਖਰਾਬੀਆਂ ਨੇ ਜੀ, ਫਿਲਮ ਆਈ ਹੈ, ਦੂਜੇ ਦਿਨ ਉਹਦੀ ਡੀਵੀਡੀ ਪਈ ਹੁੰਦੀ ਹੈ ਜੀ, ਹਨਾ।
ਇਹਨੂੰ ਇੰਨਾ ਗੰਧਲਾ ਕੀਤਾ ਪਿਆ ਵੀ ਇਹਦੇ ਵਿੱਚੋਂ ਸਫਾਈ ਹੋਵੇ, ਜਿਹੜੀਆਂ ਕੁਰੀਤੀਆਂ ਉਹਦੀ ਸਫਾਈ ਹੋਵੇ।
ਸਟੇਜ ਕਿਸੇ ਨੂੰ ਮਾਫ ਨਹੀਂ ਕਰਦੀ, ਆਡੀਅੰਸ ਨੇ ਮੌਕੇ ਤੇ ਤਾੜੀਆਂ ਮਾਰ ਕੇ ਦੱਸ ਦੇਣਾ ਵੀ ਤੂੰ ਵਧੀਆ ਕਰ ਰਿਹਾ। ਜਿਹੜਾ ਨਹੀਂ ਵਧੀਆ ਕਰ ਰਿਹਾ, ਉੱਥੇ ਹਾਸਾ ਨਹੀਂ ਆਉਣਾ, ਤਾੜੀਆਂ ਨਹੀਂ ਪੈਣੀਆਂ ਜੀ।
ਚੰਡੀਗੜ੍ਹ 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 ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ, ਚੰਡੀਗੜ੍ਹ ਬੋਲੀ ਪੈਂਦੀ।
ਪੰਜਾਬੀ ਕਾਮੇਡੀ ਦੇ ਤਿੰਨ ਮਹਾਨ ਦਿੱਗਜ, ਜਿਹੜੇ ਹਮੇਸ਼ਾ ਤੁਹਾਨੂੰ ਵੱਡੇ ਪਰਦੇ ਤੇ ਹਸਾ ਹਸਾ ਕੇ ਕਮਲਾ ਕਰਦੇ ਨੇ, ਹੁਣ ਲਾਈਵ ਸ਼ੋਅ ਕਰਨ ਜਾ ਰਹੇ ਨੇ ਚੰਡੀਗੜ੍ਹ ਦੇ ਦਰਸ਼ਕਾਂ ਲਈ ਤੇ ਇੱਕੋ ਚੀਜ਼ ਕਹਿ ਰਹੇ ਨੇ, ਨਹੀਂ ਰਹਿਣਾ India. ਬਈ ਸਤਿ ਸ਼੍ਰੀ ਅਕਾਲ, ਕੀ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਤੁਸੀਂ, ਠੀਕ ਹੋ?
ਹਾਂਜੀ, ਕੀ ਕਹਿ ਰਹੇ ਹੋ, ਨਹੀਂ ਰਹਿਣਾ India?
ਨਹੀਂ ਰਹਿਣਾ India ਜੀ।
ਕਿਉਂ ਜੀ, ਕਿਉਂ ਨਹੀਂ ਰਹਿਣਾ India? ਇਹਨੂੰ ਕੀ ਪ੍ਰੋਬਲਮ ਹੋ ਗਈ?
ਸਿਸਟਮ 'ਚ ਇੰਨੀਆਂ ਖਰਾਬੀਆਂ ਨੇ ਜੀ।
I think ਪਹਿਲਾਂ ਤੁਸੀਂ ਆਪਣਾ ਸਿਸਟਮ ਠੀਕ ਕਰ ਲਓ।
ਹਾਂ, ਪਹਿਲਾਂ ਆਈ, ਬਿਲਕੁਲ ਬਿਲਕੁਲ ਬਿਲਕੁਲ, ਥੋੜਾ ਖਰਾਬ ਹੋਇਆ ਵਾ ਜੀ।
ਹਾਂਜੀ, ਤਾਂ ਕੀ ਪ੍ਰੋਬਲਮ ਹੋ ਗਈ ਤੁਹਾਨੂੰ India ਤੋਂ ਯਾਰ?
ਹਾਂਜੀ ਹਾਂਜੀ। ਨਹੀਂ, ਹਰੇਕ ਬੰਦੇ ਨੂੰ India ਤੋਂ ਪ੍ਰੋਬਲਮ ਹੈ ਜੀ, ਕਿਉਂਕਿ ਇੱਥੋਂ ਦਾ ਸਿਸਟਮ ਜਿਹੜਾ ਬੜਾ ਖਰਾਬ ਹੈ ਜੀ। ਇਸ ਕਰਕੇ ਸਿਸਟਮ ਤੇ ਸਟਾਇਰ ਕਰਨ ਲਈ ਅਸੀਂ ਇਹ ਪਲੇ ਬਣਾਇਆ ਜੀ, ਐਨ ਆਰ ਆਈ।
ਤਾਂ ਐਨ ਆਰ ਆਈ ਨਹੀਂ ਰਹਿਣਾ India, ਤੁਹਾਨੂੰ ਕੀ ਪ੍ਰੋਬਲਮ ਹੈ India ਤੋਂ, ਜੇ ਪਰਸਨਲ ਐਜ਼ ਆਰਟਿਸਟ ਗੱਲ ਕੀਤੀ ਜਾਵੇ?
ਬਹੁਤ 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 ਪ੍ਰੋਬਲਮਸ ਨੇ। ਜਿੱਦਾਂ ਤੁਸੀਂ ਐਂ ਲਾ ਲਓ ਵੀ ਹੁਣ ਤੱਕ ਐਂਟੀ ਗੁੰਡਾ ਐਕਟ ਹੀ, ਐਂਟੀ ਗੁੰਡਾ ਐਕਟ ਜਿਹੜਾ ਉਹ ਨਹੀਂ ਲਾਗੂ ਹੋਇਆ ਜੀ, ਪਾਇਰੇਸੀ ਤੇ ਕੋਈ ਕੰਟਰੋਲ ਨਹੀਂ ਹੈਗਾ ਜੀ। ਜੇ ਇੱਕ ਪ੍ਰੋਡਿਊਸਰ ਵਧੀਆ ਜਿਹੜਾ ਪ੍ਰੋਡਿਊਸਰ ਆ ਉਹ ਸੇਵ ਹੋ ਜੇ ਨਾ ਇੱਕ ਵਾਰੀ, ਕਿਉਂਕਿ ਉਹਨੂੰ ਪੈਸੇ ਨਹੀਂ ਆਉਂਦੇ ਕਿਸੇ ਪਾਸੇ, ਜੇ ਇੱਕੋ ਦਮ ਤਾਂ ਪਾਇਰੇਸੀ ਹੋ ਜਾਂਦੀ ਹੈ। ਤੁਸੀਂ ਅੱਜ ਫਿਲਮ ਆਈ ਹੈ, ਦੂਜੇ ਦਿਨ ਉਹਦੀ ਡੀਵੀਡੀ ਪਈ ਹੁੰਦੀ ਹੈ ਜੀ, ਹੈ ਨਾ। ਤੇ ਇਹ ਵੀ ਸਾਬਤ ਹੋ ਚੁੱਕਿਆ, ਜਿੰਨਾ ਵੀ ਆਪਾਂ ਪਾਇਰੇਟਡ ਜਿਹੜੀਆਂ ਸੀਡੀਜ਼ ਜਾਂ ਡੀਵੀਡੀਜ਼ ਖਰੀਦਦੇ ਹਾਂ, ਉਹ ਆਪਾਂ ਟੈਰਰਿਜ਼ਮ ਨੂੰ ਫੰਡ ਕਰ ਰਹੇ ਹਾਂ, ਆਪਦੇ ਵਾਸਤੇ ਇੱਕ ਬੰਬ ਖਰੀਦ ਰਹੇ ਹਾਂ, ਆਪਦੇ ਬੱਚਿਆਂ ਵਾਸਤੇ ਬੰਬ ਖਰੀਦਦੇ ਹਾਂ, ਫਿਰ ਵੀ ਪਰ ਲੋਕ ਨਹੀਂ ਹਟਦੇ। ਤਾਂ ਘੱਟੋ ਘੱਟ ਗੌਰਮੈਂਟ ਨੂੰ ਤਾਂ ਚਾਹੀਦਾ ਜੀ ਸਾਡੇ ਕੋਲ ਇੰਨਾ ਕੁ ਤਾਂ ਸਾਥ ਦੇਣ ਜੇ ਐਂਟੀ ਗੁੰਡਾ ਐਕਟ ਹੀ ਲਾਗੂ ਕਰ ਦੇਣ। ਹਰੇਕ ਅੱਡ ਅੱਡ ਸਟੇਟ ਦੇ ਵਿੱਚ ਲਾਗੂ ਹੈਗਾ, ਜਿੱਦਾਂ ਹੈ ਨਾ ਜੀ, ਸਾਊਥ ਦੇ ਵਿੱਚ ਆਪਦਾ ਹੈਗਾ ਉਹਨਾਂ ਦਾ ਕੀਤਾ ਹੋਇਆ, ਉੱਥੇ ਪਾਇਰੇਸੀ ਹੋ ਹੀ ਨਹੀਂ ਸਕਦੀ, ਲੋਕ ਪੂਜਦੇ ਨੇ ਕਲਾ ਨੂੰ ਜੀ। ਤਾਂ ਇੰਨੀ ਮਿਹਨਤ ਨਾਲ ਬਣਦੀ, ਜੇ ਇੱਕ ਪ੍ਰੋਡਿਊਸਰ ਸੇਫ ਹੋ ਜਾਏ ਤਾਂ ਮੇਰੇ ਖਿਆਲ 'ਚ ਪੰਜਾਬੀ ਸਿਨੇਮਾ ਹੋਰ ਰਾਈਜ਼ ਕਰ ਸਕਦਾ ਜੀ।
ਪੰਜਾਬੀ ਸਿਨੇਮਾ ਹੋਰ ਰਾਈਜ਼ ਕਰ ਸਕਦਾ। I think ਇਹ ਬਹੁਤ ਪਰੇਸ਼ਾਨ ਨੇ ਇਹ ਤਾਂ। ਅਸੀਂ ਇਹਨਾਂ ਦੇ ਹੋਰ ਸਾਥੀਆਂ ਕੋਲ ਚੱਲਦੇ ਹਾਂ ਜਿਨ੍ਹਾਂ ਨੇ। ਹਾਂਜੀ, ਤੁਸੀਂ ਕੀ ਕਰ ਰਹੇ ਹੋ?
ਬਸ ਮੈਂ ਵੀ ਨਹੀਂ ਰਹਿਣਾ India, ਬਸ ਮੈਂ ਨਹੀਂ ਕੂਦ ਜਾਊਂਗਾ ਯਹਾਂ ਸੇ,
ਕੂਦ ਜਾਓ।
ਪਰ India ਦੇ ਵਿੱਚ ਨਹੀਂ ਰਹਿਣਾ ਹੁਣ।
ਅੱਛਾ, ਇਸ ਪਲੇ ਬਾਰੇ ਦੱਸੋ, ਇਹ ਪਲੇ ਆਈਡੀਆ ਕਿੱਥੋਂ ਆਇਆ ਤੇ ਨਹੀਂ ਰਹਿਣਾ India, ਤੁਹਾਨੂੰ ਵੀ ਪ੍ਰੋਬਲਮ ਹੈ India ਤੋਂ?
ਬਿਲਕੁਲ ਜੀ, ਇਹ ਜੇ ਬਿੰਨੂ ਨੂੰ ਪ੍ਰੋਬਲਮ ਆ ਸਕਦੀ ਹੈ, ਸਾਡਾ ਜਿਹੜਾ ਸ਼ਿਪ ਦਾ ਕੈਪਟਨ ਹੈ, ਤਾਂ ਫਿਰ ਸਾਨੂੰ ਤਾਂ ਆਪਣੇ ਆਪ ਪ੍ਰੋਬਲਮ ਹੋ ਜਾਣੀ ਹੈ ਜੀ, ਕਿਉਂਕਿ ਇਸੇ ਕਰਕੇ ਅਸੀਂ ਛੱਤ ਤੇ ਚੜ੍ਹੇ ਹਾਂ ਵੀ ਨਹੀਂ ਰਹਿਣਾ India, ਨਹੀਂ ਰਹਿਣਾ India, ਕਿਉਂਕਿ India ਦਾ ਇੰਨਾ ਸਿਸਟਮ ਖਰਾਬ ਹੋ ਚੁੱਕਿਆ ਕਿ ਇੱਥੇ ਰਹਿਣ ਯੋਗ ਰਿਹਾ ਹੀ ਨਹੀਂ ਕੁਛ। ਹਰ ਇੱਕ ਪਾਸੇ ਰਿਸ਼ਵਤ ਖੋਰੀ ਔਰ ਠੱਗੀ ਚੋਰੀ ਇਹ ਉਹ ਸਭ ਕੁਛ ਵੱਧ ਗਿਆ ਜੀ। ਇਸੇ ਕਰਕੇ ਸਾਡਾ ਇਹ ਪਲੇ ਹੈ, ਇਹ ਅਸੀਂ ਤੁਹਾਨੂੰ ਪੂਰਾ ਹਸਾ ਹਸਾ ਕੇ ਲੋਟ-ਪੋਟ ਕਰਾਂਗੇ। ਦੋ ਅਕਤੂਬਰ ਨੂੰ ਟੈਗੋਰ ਥੀਏਟਰ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਤੁਸੀਂ ਪੂਰਾ ਇੰਜੋਏ ਕਰੋਗੇ ਸਾਡੇ ਇਸ N R I play ਨੂੰ, ਨਹੀਂ Rehna India ਨੂੰ।
ਨਹੀਂ Rehna India. ਤੁਸੀਂ ਫਿਲਹਾਲ ਥੱਲੇ ਆ ਜਾਓ ਤੇ ਮੈਂ ਬੀ ਐਨ ਸ਼ਰਮਾ ਕੋਲ।
ਬਿਲ
ਚੰਡੀਗੜ੍ਹ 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 ਬੋਲੀ ਪੈਂਦੀ ਨੱਚੂਗਾ।
ਮੈਂ ਨਹੀਂ ਆਣਾ ਥੱਲੇ, ਮੈਂ ਨਹੀਂ ਆਣਾ ਥੱਲੇ, ਨਾ ਮੈਂ India Rehna ਨਾ ਥੱਲੇ ਆਣਾ, ਬਸ ਇੱਥੇ ਹੀ ਰਹਾਂਗਾ ਤੇ ਨਾਟਕ ਕਰਾਂਗਾ, ਚਾਹੇ ਇੱਥੇ ਕਰਾ ਲਓ ਚਾਹੇ ਟੈਗੋਰ ਥੀਏਟਰ ਕਰਾ ਲਓ ਦੋ ਤਰੀਕ ਨੂੰ।
ਚਲੋ ਕੋਈ ਨਹੀਂ, ਮੈਂ ਉੱਤੇ ਆ ਜਾਂਦੀ ਹਾਂ, ਤੁਸੀਂ ਸਾਨੂੰ ਨਾਟਕ ਕਰਕੇ ਵਿਖਾਓ। ਤੇ ਤੁਹਾਨੂੰ ਕੀ ਪ੍ਰੋਬਲਮ ਹੈ India ਤੋਂ?
ਦੇਖੋ, ਪ੍ਰੋਬਲਮ ਇੱਥੇ ਜਿਹੜਾ ਜੰਮ ਜਾਂਦਾ ਹੈ, ਇੱਥੇ ਜਿਹੜਾ ਪੈਦਾ ਹੁੰਦਾ ਹੈ, ਉਹਨੂੰ ਬਚਪਨ ਤੋਂ ਹੀ ਪ੍ਰੋਬਲਮਸ ਸਟਾਰਟ ਹੋ ਜਾਂਦੀਆਂ। ਹਸਪੀਟਲ ਦੇ ਵਿੱਚ ਉਹਨੂੰ ਵਧੀਆ ਟਰੀਟਮੈਂਟ ਨਹੀਂ ਮਿਲਦਾ, ਵੱਡਾ ਹੋ ਜਾਂਦਾ ਹੈ ਤੇ ਡੋਨੇਸ਼ਨਾਂ ਦੇ ਦੇ ਕੇ ਸਕੂਲਾਂ ਕਾਲਜਾਂ ਦੇ ਵਿੱਚ ਉਹਨੂੰ ਐਡਮਿਸ਼ਨ ਮਿਲਦੀ ਹੈ, ਫਿਰ ਜੌਬ ਨਹੀਂ ਮਿਲਦਾ ਇਸ, ਔਰ ਜੇ ਜੌਬ ਮਿਲ ਜਾਏ ਤਾਂ ਫਿਰ ਉੱਥੇ ਕੰਮਕਾਰ ਦੇ ਵਿੱਚ ਵੀ ਅੱਗੇ ਜਿਹੜੇ ਪ੍ਰਮੋਸ਼ਨ ਵਗੈਰਾ ਉਹਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ। ਇਸ ਤਰ੍ਹਾਂ ਸਾਡਾ ਜਿਹੜਾ ਮੁਲਕ ਹੈ ਇਹ ਇਸ ਤਰ੍ਹਾਂ ਦੇ ਸਿਸਟਮ ਦੇ ਵਿੱਚ ਆ ਗਿਆ ਹੈ ਕਿ ਹਰੇਕ ਬੰਦਾ ਇਹ ਸੋਚਦਾ ਹੈ। ਹੁਣ ਦੇਖੋ, ਜਿਹੜੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਲੋਕ ਹੈ, ਇੱਥੋਂ ਜਿੰਨਾ ਵਧੀਆ ਬ੍ਰੇਨ ਹੈ ਉਹ ਸਾਰਾ ਬਾਹਰ ਚਲਾ ਗਿਆ। ਜਿੰਨੇ ਵਧੀਆ ਡਾਕਟਰ, ਇੰਜੀਨੀਅਰ ਵਗੈਰਾ ਹੈ, ਪੜ੍ਹ ਲਿਖ ਕੇ ਲੋਕ ਉੱਥੇ ਜਾ ਰਹੇ, ਕਿਉਂ?
ਤੁਸੀਂ ਬਹੁਤ ਵਧੀਆ ਗੱਲ ਕਰੋ, ਹੁਣ ਆਪਾਂ ਜਰਾ ਥੱਲੇ ਆ ਜਾਈਏ ਤੇ ਨਾਲ ਮਿਲ ਕੇ ਗੱਲ ਕਰਦੇ ਹਾਂ।
ਤੁਸੀਂ ਲੈਂਡ ਲੈਂਡ ਕਰਾ ਹੀ ਲਿਆ ਹੈ ਜੀ?
ਲੈਂਡ ਕਰਾ ਲਿਆ ਬਿਲਕੁਲ। ਤੇ ਨਹੀਂ Rehna India ਤਾਂ ਤੁਸੀਂ ਸਾਰੇ ਕਦੋਂ ਜਾ ਰਹੇ ਹੋ ਫਿਰ ਬਾਹਰ? ਤੇ ਇੰਨੀ ਪ੍ਰੋਬਲਮ ਹੈ India ਤਾਂ ਫਿਰ ਜਾਓ ਨਾ।
ਅਸੀਂ ਜਾ ਅਸੀਂ ਜਾ ਜੀ ਦੁਬਾਰਾ ਫੇਰ ਜਾ ਰਹੇ ਹਾਂ ਹੁਣ ਅਸੀਂ ਦਸੰਬਰ ਨਵੰਬਰ ਦਸੰਬਰ ਦੇ ਵਿੱਚ।
ਨਹੀਂ, ਮੈਂ ਤਾਂ ਮੈਂ ਤਾਂ ਤੀਹ ਤਰੀਕ ਨੂੰ ਜਾ ਰਿਹਾ।
ਹਾਂ,
ਪਹਿਲਾਂ ਤੀਹ ਤਰੀਕ ਨੂੰ ਜਾਣਾ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀ, ਤੇ ਸ਼ਾਮ ਨੂੰ ਸੱਤ ਵਜੇ ਜੀ, ਤੇ ਦੋ ਤਰੀਕ ਨੂੰ ਫਿਰ ਦੁਬਾਰੇ ਫਿਰ ਚਲੇ ਜਾਣਾ ਜੀ ਟੈਗੋਰ ਥੀਏਟਰ ਸਾਢੇ ਛੇ
ਅੱਛਾ ਪਹਿ ਅੱਛਾ ਤੁਸੀਂ ਪੰਜਾਬ ਦਾ ਇਹ ਪਲੇਅਰ, India ਦੀ ਪ੍ਰੋਬਲਮਸ ਹੈ, ਤਾਂ ਪਹਿਲਾਂ ਬਾਹਰ ਜਾ ਕੇ ਕਿਉਂ ਕੀਤਾ, India 'ਚ ਕਿਉਂ ਨਹੀਂ ਕੀਤਾ?
ਵਜੇ। ਕਿਉਂਕਿ India 'ਚ ਜਿਹੜਾ ਥੀਏਟਰ ਹੈ ਉਹ ਕਮਰਸ਼ੀਅਲ ਨਹੀਂ ਹੋ ਸਕਿਆ ਜੀ ਹਜੇ। India 'ਚ ਤੁਸੀਂ ਥੀਏਟਰ ਤੋਂ ਪੇਟ ਨਹੀਂ ਪਾਲ ਸਕਦੇ ਆਪਦਾ, ਹੈ ਨਾ ਜੀ? ਤੇ ਪਰ ਥੀਏਟਰ
ਪਰ ਤੁਹਾਡੇ ਵਰਗੇ ਆਰਟਿਸਟ ਆਉਣਗੇ ਤਾਂ ਹੀ ਤਾਂ ਕਮਰਸ਼ੀਅਲ ਹੋਵੇਗਾ ਨਾ।
ਬਿਲਕੁਲ ਇਸੇ ਕਰਕੇ ਅਸੀਂ ਟਰਾਈ ਕਰਨ ਲੱਗੇ ਹਾਂ ਜੀ। ਫਿਰ ਵੀ ਸਾਰੇ ਜਿੱਦਾਂ ਬੀ ਐਨ ਭਾਜੀ ਹੁਣੇ, ਕਰਮਜੀਤ ਅਨਮੋਲ, ਸਾਰੇ ਆਪਦੀਆਂ ਆਪਦੀਆਂ ਫਿਲਮਾਂ ਦੇ ਵਿੱਚ ਪੂਰੇ ਬਿਜ਼ੀ ਸੀ, ਫਿਰ ਵੀ ਥੀਏਟਰ ਨੂੰ ਟਾਈਮ ਦੇ ਰਹੇ ਨੇ, ਕਿਉਂਕਿ ਇਹਦੇ ਵਾਸਤੇ ਰਿਹਰਸਲਸ ਕਰਨੀਆਂ ਪੈਂਦੀਆਂ ਨੇ ਮਹੀਨਾ ਮਹੀਨਾ, ਤੁਹਾਨੂੰ ਬਹੁਤ ਜ਼ਰੂਰੀ ਚਾਹੀਦੀ। ਅਸੀਂ ਪਲੇਅ ਕੀਤਾ ਹੀ ਹੋਇਆ, ਫਿਰ ਵੀ ਸਾਨੂੰ ਦੋ ਦੋ ਤਿੰਨ ਤਿੰਨ ਦਿਨ ਹੁਣ ਵੀ ਪਹਿਲਾਂ ਰਿਹਰਸਲਸ ਕਰਨੀਆਂ ਪੈਂਦੀਆਂ ਨੇ ਜੀ, ਹੈ ਨਾ? ਤੇ ਇਸ ਕਰਕੇ ਹੁਣ ਅਸੀਂ ਰੁਝਾਨ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਵੱਡੀ ਗੱਲ, ਸਾਡਾ ਜਿਹੜਾ ਮੁੱਖ ਮਕਸਦ ਹੈ ਉਹ ਹੈਗਾ ਚੈਰਿਟੀ, ਜਿਹੜਾ ਹਰੇਕ ਬੰਦੇ ਵਿੱਚ ਅੱਜ ਦੀ ਘੜੀ ਮੈਂ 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 ਆਹ ਬਣ ਜਾ, ਮੈਂ ਆਹ ਕਰ ਲਿਆ, ਮੈਂ ਕਾਰ ਲੈ ਲਈ, ਮੇਰਾ ਘਰ ਹੈ, ਇਹ ਮੇਰਾ ਇਹ ਮੇਰਾ ਲੋਨ ਹੈ, ਮੇਰੇ ਦੇਖੇ ਮੈਂ ਆਹ ਕਰ ਲਿਆ। ਤਾਂ ਇਹ ਮੈਂ ਵਾਲਾ ਮਾਰ ਕੇ ਕੁਝ ਦੂਜਿਆਂ ਲਈ ਵੀ ਕੁਝ ਕਰੀਏ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਲਾਫਟਰ ਰਾਇਟ ਹੋਵੇਗਾ, ਹੈ ਨਾ?
ਬਿਲਕੁਲ ਬਿਲਕੁਲ ਜੀ।
ਢਾਈ ਘੰਟੇ ਮਤਲਬ ਕਿੱਦਾਂ ਦੇ ਪੰਚਸ ਆਉਣਗੇ ਜਾਂ ਕੀ ਡਿਫਰੈਂਟ ਵੇਖਣ ਨੂੰ ਮਿਲੇਗਾ ਆਡੀਅੰਸ ਨੂੰ?
ਬਾ ਤੁਸੀਂ ਇਹ ਦੇਖੋ, ਬਾ ਕਮਾਲ, ਉਹਦੇ ਵਿੱਚ ਕਈ ਵਾਰੀ ਗਾਣਾ ਗੂਣਾ ਆ ਜਾਂਦਾ ਫਿਲਮ 'ਚ, ਤੁਹਾਨੂੰ ਥੋੜ੍ਹਾ ਜਿਹਾ ਮੂਡ ਮਿਲ ਜਾਂਦਾ। ਮੈਂ ਦੇਖਿਆ ਕਈ ਵਾਰੀ ਗਾਣੇ ਦੇ ਵਿੱਚ ਨਾ ਪੂਰੀ ਫਿਲਮ ਚੱਲਦੇ ਵਿੱਚ ਜਦੋਂ ਦੇਖਿਆ ਹੱਸਦੇ ਹੱਸਦੇ ਮੌਕੇ 'ਤੇ ਗਾਣਾ ਆਇਆ, ਆ ਜਾ ਫਟਾਫਟ ਚੱਲ ਚੱਲ ਕੇ, ਕੋਈ ਵਾਸ਼ਰੂਮ ਜਾਂਦਾ, ਕੋਈ ਕਿਤੇ ਕੰਟੀਨ 'ਤੇ ਜਾਂਦਾ ਚਾਹ ਪੀਣ ਜਾਂ।
ਇਹ 'ਚ ਕੋਈ ਇੱਦਾਂ ਦਾ ਇੰਨਾ ਕੁ ਤੁਹਾਨੂੰ ਪੌਜ਼ ਵੀ ਨਹੀਂ ਆਊਗਾ ਜਿਹੜਾ ਤੁਸੀਂ ਦੇਖ ਕੇ ਇੱਕ ਦੂਜੇ ਨਾਲ ਗੱਲ ਕਰੋਗੇ ਸਗੋਂ ਤੇ ਨਾਲ ਦੇ ਬੰਦੇ ਨੂੰ ਰੋਕਦਾ ਬੰਦਾ ਵੀ ਨਾ ਨਾ ਗਾਂਹ ਵਾਲਾ ਪੰਚ ਨਾ ਲੰਘ ਜੇ। ਔਰ ਟੋਟਲੀ ਡਿਫਰੈਂਟ ਹੁੰਦਾ ਪਲੇ, ਫਿਲਮ ਨਾਲੋਂ ਟੋਟਲੀ ਵੱਖਰਾ ਹੁੰਦਾ ਅਤੇ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਜੀ। ਅਤੇ ਬਹੁਤ ਵਧੀਆ ਪਲੇ ਹੈ, ਡਿਫਰੈਂਟ ਸਾਡੇ ਕਰੈਕਟਰਸ ਨੇ ਜੀ, ਡਿਫਰੈਂਟ ਪੰਚਸ ਨੇ, ਢਾਈ ਘੰਟੇ ਦਾ ਪਲੇ ਹੈ ਅਤੇ ਔਨ ਸਪੋਟ ਕਈ ਵਾਰੀ ਮੌਕੇ 'ਤੇ ਮੂਹਰੋਂ ਇੰਨਾ ਰਿਸਪੋਂਸ ਮਿਲ ਜਾਂਦਾ ਜੀ ਤਾਂ ਇਹ ਪੌਣੇ ਤਿੰਨ ਘੰਟੇ ਦਾ ਵੀ ਹੋ ਜਾਂਦਾ ਹੈ।
ਅੱਛਾ, ਤੁਸੀਂ ਸਾਰੇ ਥੀਏਟਰ ਦੇ ਆਰਟਿਸਟ ਹੋ, ਪਹਿਲਾਂ ਵੀ ਤੁਸੀਂ ਨਾਲ ਕੰਮ ਕੀਤਾ ਹੈ, ਕੋਈ ਪੁਰਾਣੀ ਮੈਮਰੀਜ਼ ਤਾਜ਼ਾ ਹੋਈਆਂ ਕਿ ਜਦ ਉਸੇ ਸਟੇਜ ਤੇ ਆਏ ਤੇ ਉਹੀ ਥੀਏਟਰ ਕਰਨਾ?
ਨਹੀਂ, ਉਹ ਤਾਂ ਹੁੰਦਾ ਹੀ ਹੈ। ਹਾਂ, ਵੀ ਜਦੋਂ ਵੀ ਹੁਣ ਅਸੀਂ ਇਹ ਨਾਟਕ ਕਰਦੇ ਹਾਂ ਤਾਂ ਕੁਛ ਨਾ ਕੁਛ ਨਵਾਂ ਐਡ ਹੋਈ ਜਾਂਦਾ, ਇੰਪਰੋਵਾਈਜ਼ ਅਸੀਂ ਕਰੀ ਜਾਂਦੇ। ਤੇ ਪਿਛਲੀਆਂ ਜਿਹੜੀਆਂ ਗੱਲਾਂ ਜਦੋਂ ਨਾਟਕ ਅਸੀਂ ਕਰਦੇ ਹੁੰਦੇ ਸੀਗੇ, ਉਹੀ ਉਸੇ ਤਰ੍ਹਾਂ ਦਾ ਫਿਰ ਮਹਿਸੂਸ ਹੁੰਦਾ, ਯਾਰ ਭੁੰਜੇ ਬੈਠ ਕੇ ਚਾਹ ਪੀਏ ਹੈਂ ਤੇ ਰੋਟੀ ਖਾਣੀ ਹੈ ਤੇ ਹੱਥ ਤੇ ਰੱਖ ਕੇ ਰੋਟੀ ਖਾ ਲਈ ਹੈ, ਪਲੇਟਾਂ ਨਹੀਂ ਵੀ ਮਿਲ ਰਹੀਆਂ। ਤਾਂ ਮਤਲਬ ਥੀਏਟਰ ਆਪਣੇ ਆਪ ਦੇ ਵਿੱਚ ਇੱਕ ਇਹੀ ਜਿਹੀ ਚੀਜ਼ ਹੈ ਵੀ ਜਿਹੜਾ ਮਤਲਬ ਸਾਡੀ ਰੂਹ ਦੀ ਖੁਰਾਕ ਹੈ। ਇਸ ਕਰਕੇ ਅਸੀਂ ਇਹ ਕਰ ਰਹੇ ਹਾਂ। ਔਰ ਜਿੱਦਾਂ ਬੀਨੂ ਜੀ ਨੇ ਕਿਹਾ ਕਿ ਚੈਰਿਟੀ ਹੈ, ਇਸ ਕਰਕੇ ਅਸੀਂ ਲੋਕ ਇਹ ਸੋਚਦੇ ਹਾਂ ਵੀ ਇਸ ਬਹਾਨੇ ਕੁਛ ਤਾਂ ਅਸੀਂ ਕਰੀਏ ਆਪਣੇ ਮੁਲਕ ਦੇ ਲੋਕਾਂ ਵਾਸਤੇ। ਔਰ ਹੋ ਸਕਦਾ ਹੈ ਕਿ ਜਿਹੜਾ ਇਹ ਅਸੀਂ ਨਾਟਕ ਕਰ ਰਹੇ ਹਾਂ, ਇਹਨਾਂ ਨੂੰ ਦੇਖ ਕੇ, ਜਿਸ ਤਰ੍ਹਾਂ ਮੋਦੀ ਜੀ ਨੇ ਹੁਣ ਕਿਹਾ ਕਿ ਦੋ ਤਰੀਕ ਨੂੰ ਉਹ ਸਫਾਈ ਅਭਿਆਨ ਚਲਾਉਣਾ, ਤੇ ਉਹ ਵੱਡੇ ਵੱਡੇ ਲੀਡਰ ਜੇ ਖੁਦ ਸਫਾਈ ਕਰ ਰਹੇ, ਤੇ ਇਸ ਤਰ੍ਹਾਂ ਹੀ ਇਸ ਨਾਟਕ ਨੂੰ ਦੇਖ ਕੇ ਵੀ ਕੀ ਕੁਰੀਤੀਆਂ ਹੈ ਇੱਥੇ, ਕੀ ਕਿਹੜੀਆਂ ਚੀਜ਼ਾਂ, ਸ਼ਾਇਦ ਲੋਕ ਸੁਧਰ ਜਾਣ। ਇਸ ਕਰਕੇ ਅਸੀਂ ਇਹ ਨਾਟਕ ਕਰ ਰਹੇ ਹਾਂ। ਲੋਕਾਂ ਤੇ ਅਸਰ ਪਏਗਾ, ਹੱਸਦੇ ਹੱਸਦੇ ਲੋਕ ਬਾਅਦ ਵਿੱਚ ਸੋਚਣਗੇ ਜ਼ਰੂਰ ਕਿ ਇਹ ਜਿਹੜੀ ਕੁਨੀਨ ਦੀ ਗੋਲੀ ਰਸਗੁੱਲੇ 'ਚ ਲਪੇਟ ਕੇ ਦੇ ਰਹੇ ਹੈ, ਇਹਦਾ ਅਸਰ ਜ਼ਰੂਰ ਹੋਏਗਾ।
ਲਪੇਟ ਕੇ ਦਿੱਤੀ।
ਅੱਛਾ, ਤੁਸੀਂ ਮੋਦੀ ਦੀ ਗੱਲ ਕੀਤੀ ਹੈ ਤਾਂ ਮੋਦੀ ਦੇ ਨਾਲ ਨਾਲ ਕੁਝ ਹੈ ਹੋਪਸ ਹੈਗੀਆਂ ਤੁਹਾਨੂੰ ਕਿ ਹੁਣ ਚੇਂਜ ਹੋਏਗਾ? Because ਤੁਸੀਂ ਲੋਕੀ ਇੰਨੇ ਪਰੇਸ਼ਾਨ ਹੋ India ਤੋਂ, ਤੁਹਾਨੂੰ ਲੱਗਦਾ ਹੁਣ ਮੋਦੀ ਕੁਝ ਕਰਨਗੇ?
ਦੇਖੋ, ਮੇਰੇ ਤਾਂ ਕਰ ਰਹੇ ਨੇ ਜੀ, ਉਹਨਾਂ ਦੀ ਸੋਚ ਬੜੀ ਵਧੀਆ ਲੱਗੀ ਹੈ, ਜਿੱਦਾਂ ਮਰਜ਼ੀ ਹੈ। ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ ਜੀ, ਆਰਟਿਸਟ ਕਿਸੇ ਪਾਰਟੀ ਦਾ ਨਹੀਂ ਹੁੰਦਾ, ਪਰ ਸੋਚ ਬੜੀ ਅੱਛੀ ਹੈ ਉਹਨਾਂ ਦੀ, ਸੋਚ ਬੜੀ ਵਧੀਆ ਜੇ। ਉੱਦਾਂ ਜਿੱਦਾਂ ਆਪਾਂ ਸਾਰੇ, ਮੈਨੂੰ ਉਹ ਗੱਲ ਗੱਲ ਬੜੀ ਵਧੀਆ ਲੱਗੀ, ਜਿੱਦਾਂ ਬਾਹਰਲੇ ਪ੍ਰੋਡਕਟਸ ਤੁਸੀਂ ਨਾ ਯੂਜ਼ ਕਰੋ। ਕਹਿੰਦੇ ਆਪਣਾ ਜਿਹੜਾ ਡਾਲਰ ਦੇ ਅਕੋਰਡਿੰਗ ਆਪਣਾ ਜਿਹੜਾ ਰੇਟ ਹੈ ਆਪਣੇ ਰੁਪਈਏ ਦਾ ਬਹੁਤ ਜ਼ਿਆਦਾ ਘਟਦਾ ਜਾ ਰਿਹਾ ਸੀਗਾ। ਉਹ ਕਹਿੰਦੇ ਪ੍ਰੋਡਕਟ ਜਦੋਂ ਤੁਹਾਨੂੰ ਬੱਚੇ ਨੂੰ ਪਤਾ ਹੀ ਨਹੀਂ, ਬੱਚੇ ਨੂੰ ਜਾਂ ਕਿਸੇ ਨੂੰ ਆਪਾਂ ਨੂੰ ਪਤਾ ਨਹੀਂ, ਆਪਾਂ ਬ੍ਰਾਂਡਡ ਚੀਜ਼ ਪਾਉਣਾ ਚਾਹੁੰਦੇ ਹਾਂ, ਉਹ ਸਾਰੀਆਂ ਬਾਹਰਲੀਆਂ ਕੰਪਨੀਜ਼ ਨੇ, ਪਰ ਇੱਥੇ ਵਾਲੀ ਇੱਥੇ ਵਾਲੀ 'ਚ ਕੀ ਘਾਟ ਹੈ? ਕੁਛ ਵੀ ਨਹੀਂ ਜੀ। ਤੁਸੀਂ ਇੱਕ ਵਾਰੀ ਪਾਉਣਾ ਸ਼ੁਰੂ ਕਰੋ, ਇੱਥੋਂ ਦਾ ਪਹਿਨਣਾ ਸ਼ੁਰੂ ਕਰੋ, ਇੱਥੋਂ ਦਾ ਖਾਣਾ ਸ਼ੁਰੂ ਕਰੋ, ਤਾਂ ਆਪਣੇ ਆਪ ਆਪਣੀ ਕਰੰਸੀ ਅਪ ਆਊਗੀ। ਜੇ ਕਰੰਸੀ ਅਪ ਆਊ ਤਾਂ ਮੁਲਕ ਬੜਾ ਉੱਪਰ ਜਾਊਗਾ, ਹੈ ਨਾ ਜੀ। ਸੋਚ ਬੜੀ ਵਧੀਆ ਲੱਗੀ ਜੀ।
ਅੱਛਾ ਠੀਕ ਹੈ, India ਦੀ ਤੁਸੀਂ ਬੁਰਾਈ ਬਹੁਤ ਕਰਤੀ, ਇੱਕ ਇੱਕ ਚੰਗੀ ਗੱਲ ਦੱਸ ਦਿਓ India ਬਾਰੇ, ਤੁਹਾਨੂੰ ਕੀ ਲੱਗਦੀ ਹੈ?
India ਦੀ ਬੁਰਾਈ ਥੋੜਾ ਕੀਤੀ ਹੈ, India ਦੇ ਸਿਸਟਮ ਦੀ ਕੀਤੀ ਹੈ। India ਨੂੰ ਤਾਂ ਅਸੀਂ ਪਿਆਰ ਕਰਦੇ ਹਾਂ, ਤਾਂ ਹੀ ਤਾਂ ਸਾਨੂੰ ਦੁੱਖ ਹੈ
India India ਬਾਰੇ ਤਾਂ ਹੈ ਨਹੀਂ।
ਹਾਂ
ਕਿ ਇਸ ਇਹਨੂੰ ਇੰਨਾ ਗੰਧਲਾ ਕੀਤਾ ਪਿਆ ਵੀ ਇਹਦੇ ਵਿੱਚੋਂ ਸਫਾਈ ਹੋਵੇ, ਜਿਹੜੀਆਂ ਕੁਰੀਤੀਆਂ ਉਹਦੀ ਸਫਾਈ ਹੋਵੇ।
ਮਤਲਬ ਪੋਲੀਟੀਸ਼ੀਅਨਸ ਦੀ ਤੁਸੀਂ ਗੱਲ ਕਰ ਰਹੇ ਹੋ?
ਬਿਲਕੁਲ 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 ਬਿਲਕੁਲ।
ਬਿਲਕੁਲ, ਜਿਹੜਾ
ਹਾਂਜੀ, ਉਹੀ ਸਿਸਟਮ ਤਾਂ ਉਹਨਾਂ ਦੇ ਹੀ।
ਸਿਸਟਮ ਸਾਰਾ ਉਹਨਾਂ ਨੇ ਬਣਾਇਆ ਹੁੰਦਾ ਜੀ।
ਬਿਲਕੁਲ
ਤੁਸੀਂ ਬਾਕੀ ਦੇਖੋਗੇ ਪੋਲੀਟੀਸ਼ੀਅਨਸ ਤੇ ਵੀ ਹੈ, ਜਿੱਥੇ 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 ਗੰਦਗੀ ਹੈਗੀ, ਜਿਹੜੇ ਜਿਹੜੇ ਖਾਨੇ 'ਚੋਂ ਸਾਰੇ ਅਸੀਂ ਟੱਚ ਕੀਤੇ ਨੇ ਜੀ।
ਸਾਰੇ ਤੁਸੀਂ ਸਾਫ਼ ਕੀਤੇ ਨੇ।
ਹਾਂ, ਟੱਚ ਕੋਸ਼ਿਸ਼ ਕੀਤੀ
ਬਿਲਕੁਲ ਜੀ, ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤਾਂ। ਅੱਜ ਤਾਂ ਦੱਸਿਆ ਵੀ ਉੱਥੇ ਉੱਥੇ ਹੈ,
ਅੱਛਾ, ਜਿੱਦਾਂ ਤੁਸੀਂ ਕਿਹਾ ਕਿ ਬਹੁਤ ਵਧੀਆ ਕਾਮੇਡੀ ਹੈ, ਤਾਂ ਇਹਨੂੰ ਬਾਅਦ ਚ ਫਿਲਮ 'ਚ ਵੀ ਤੁਸੀਂ ਕਨਵਰਟ ਕਰਨ ਦੀ ਸੋਚੀ ਹੈ?
ਨਹੀਂ ਨਹੀਂ ਨਹੀਂ, ਇਹਨੂੰ ਇਹਦੀ ਫਿਲਮ ਨਹੀਂ ਬਣਾਵਾਂਗੇ ਜੀ, ਇਹ ਪਲੇ ਹੈ ਜੀ। ਪਲੇ ਵਾਲੀ ਪ੍ਰਥਾ ਟੋਟਲੀ ਡਿਫਰੈਂਟ ਹੁੰਦੀ ਹੈ ਜੀ। ਸਿਨੇਮਾ ਸਿਨੇਮਾ ਇੱਕ ਵੱਖਰਾ ਹੈ ਨਾ ਜੀ, ਉਹ 'ਚ ਕਮਰਸ਼ੀਅਲਾਈਜ਼ ਹੋ ਜਾਂਦਾ ਹਰੇਕ ਕੁਛ, ਗਾਣੇ ਪੈ ਜਾਂਦੇ ਨੇ, ਹੀਰੋਇਨ ਆ ਜਾਂਦੀ ਹੈ ਜੀ। ਇਹ 'ਚ ਕੋਈ ਹੀਰੋ ਨਹੀਂ, ਜਿੰਨੇ ਨੌ ਜਣੇ ਨੌ ਦੇ ਨੌ ਹੀਰੋ ਆ। ਜਿਹੜਾ ਵਧੀਆ ਕਰ ਗਿਆ, ਮੌਕੇ ਤਾੜੀਆਂ ਪੈ ਗਈਆਂ। ਸਪੋਜ਼ ਕਰੋ ਮੈਂ ਧਰਾਟ ਸਮਝਦਾ, ਮੈਂ ਲਿਖਿਆ, ਮੈਂ ਡਾਇਰੈਕਟ ਕੀਤਾ, ਵੀ ਮੈਂ ਨਾ ਮੈਂ ਛਾਉਣਾ, ਮੈਂ ਕਿੱਦਾਂ ਛਾ ਜਾਊਂਗਾ? ਇਹ ਤਾਂ ਸਟੇਜ ਕਿਸੇ ਨੂੰ ਮਾਫ ਨਹੀਂ ਕਰਦੀ। ਜੇ ਤੁਸੀਂ ਓਨੈਸਟੀ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਕੰਮ ਕਰਦੇ ਹੋ, ਉੱਥੇ ਤੁਹਾਡੇ ਡਾਇਲੋਗ ਤੇ ਮੂਹਰੇ ਜਿਹੜਾ ਮੂਹਰੇ ਹਜ਼ਾਰ ਬੰਦਾ, ਪੰਜ ਸੌ ਬੰਦਾ, ਜਿੰਨੇ ਵੀ ਮੂਹਰੇ ਬੈਠੇ ਆਡੀਅੰਸ ਨੇ ਮੌਕੇ ਤੇ ਤਾੜੀਆਂ ਮਾਰ ਕੇ ਦੱਸ ਦੇਣਾ ਵੀ ਤੂੰ ਵਧੀਆ ਕਰ ਰਿਹਾ। ਜਿਹੜਾ ਨਹੀਂ ਵਧੀਆ ਕਰ ਰਿਹਾ, ਉੱਥੇ ਹਾਸਾ ਨਹੀਂ ਆਉਣਾ, ਤਾੜੀਆਂ ਨਹੀਂ ਪੈਣੀਆਂ। ਇਸ ਕਰਕੇ ਲਾਈਵ ਹੈ, ਇਸ ਦਾ ਮਜ਼ਾ ਹੀ ਵੱਖਰਾ ਜੀ।
ਪਰ ਤੁਸੀਂ ਬਹੁਤ ਟਾਈਮ ਤੋਂ ਥੀਏਟਰ ਨਹੀਂ ਕੀਤਾ, ਤਾਂ ਕੈਮਰਾ ਦੇ ਅੱਗੇ ਪਰਫਾਰਮ ਕਰਨ ਤੋਂ ਬਾਅਦ ਵਾਪਸ ਆਉਣਾ ਔਖਾ ਲੱਗਿਆ?
ਨਹੀਂ ਜੀ, ਔਖਾ ਤਾਂ ਔਖਾ ਤਾਂ ਹੁੰਦਾ, ਬਟ ਫਿਰ ਵੀ ਅਸੀਂ ਕਿਉਂਕਿ ਪੈਦਾਇਸ਼ ਥੀਏਟਰ ਦੀ ਹਾਂ, ਸਟੇਜ ਦੇ ਕਲਾਕਾਰ ਹਾਂ, ਸਾਨੂੰ ਮਿਹਨਤ ਜ਼ਿਆਦਾ ਕਰਨੀ ਪਈ। ਵੈਸੇ ਔਖੇ ਵਾਲੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਜਿਵੇਂ ਬੀ ਐਨ ਜੀ ਨੇ, ਇਹ ਇਹਨਾਂ ਨੂੰ ਘੱਟ ਤੋਂ ਘੱਟ ਤੀਹ ਸਾਲ ਹੋ ਗਏ ਹੋਣਗੇ ਥੀਏਟਰ ਨਾਲ ਜੁੜੇ। ਅਸੀਂ ਵੀ ਮਤਲਬ ਦਸ ਪੰਦਰਾਂ ਸਾਲ ਸਾਨੂੰ ਵੀ ਹੋ ਗਏ, ਬਿੰਨੂ ਜੀ ਨੂੰ ਵੀ ਹੋ ਗਏ, ਕਿਉਂਕਿ ਥੋੜ੍ਹੇ ਮਿਹਨਤ ਜ਼ਿਆਦਾ ਹੈ, ਕਿਉਂਕਿ ਫਿਲਮ ਦੇ ਵਿੱਚ ਤੁਹਾਨੂੰ ਪਰੋਸਿਆ ਹੋਇਆ ਸਭ ਕੁਝ ਮਿਲ ਜਾਂਦਾ। ਜੇ ਗਲਤ ਹੋ ਗਿਆ ਤਾਂ ਤੁਸੀਂ ਦਸ ਵਾਰੀ ਵੀ ਕਰ ਸਕਦੇ ਹੋ, ਬਟ ਸਟੇਜ ਇਹੋ ਜਿਹੀ ਚੀਜ਼ ਹੈ ਵੀ ਉਹ ਜ਼ਿੰਦਗੀ ਵਾਂਗੂ ਹੀ ਹੈ, ਵੀ ਉਹ ਜੇ ਇੱਕ ਵਾਰੀ ਲੰਘ ਗਿਆ ਤਾਂ ਲੰਘ ਗਿਆ, ਉਹ ਮੁੜ ਕੇ ਨਹੀਂ ਵਾਪਸ ਆਉਂਦਾ।
ਬਿਲਕੁਲ। ਤੇ ਮੰਨਿਆ ਥੋੜਾ ਕੌਨਫੀਡੈਂਸ਼ੀਅਲ ਰੱਖਿਆ ਤੁਸੀਂ, ਪਰ ਇੱਕ ਇੱਕ ਡਾਇਲੋਗ ਹੋ ਸਕਦਾ ਤੁਹਾਡੇ ਪਲੇ 'ਚੋਂ?
ਪਲੇ ਦੇ ਵਿੱਚ ਤਾਂ ਰਹਿਣ ਹੀ ਦਿਓ ਜੀ ਕਈ ਵਾਰੀ, ਕਿਉਂਕਿ ਇੱਕ ਕਰੈਕਟਰ ਹੁੰਦਾ ਉਹ ਇਕੱਲਾ ਇੱਕ, ਕਿਉਂਕਿ ਪਲੇ ਦੇ ਵਿੱਚ ਜਿਹੜਾ ਲਾਈਵ ਕਰੈਕਟਰ ਹੈ ਨਾ ਜੀ, ਉਹ ਸਪੋਜ਼ ਕਰੋ ਦਸ ਮਿੰਟ ਦੀ ਐਂਟਰੀ ਹੈ ਜੀ, ਉਹ 'ਚ ਇੱਕੋ ਹੀ ਡਾਇਲੋਗ ਇੱਦਾਂ ਦਾ ਹੁੰਦਾ ਜਿਹੜਾ ਤੁਸੀਂ ਦਸ ਮਿੰਟ ਦੀ ਐਕਟਰੀ ਐਂਟਰੀ ਹੈ ਜਿਹੜੀ, ਜਦੋਂ ਜੇ ਇਹਨੂੰ ਸੁਣ ਲਿਆ ਨਾ ਤਾਂ ਉਹ ਖਲਾਸ ਹੋ ਜਾਣਾ ਕੰਮ ਜੀ। ਇਸ ਕਰਕੇ ਉਹਨੂੰ ਉੱਦਾਂ ਹੀ ਰਹਿਣ ਦਿਓ ਜੀ,
ਸਿਚੁਏਸ਼ਨ ਦੇ ਹਿਸਾਬ ਨਾਲ ਬਣਦੀ ਹੈ ਨਾ ਉਹ ਗੱਲਬਾਤ।
ਉਸ ਤੋਂ ਪਹਿਲਾਂ ਹਾਂ, ਕਿਉਂਕਿ ਇਕੱਲਾ ਡਾਇਲੋਗ ਉਹ ਤੁਹਾਨੂੰ ਮਜ਼ਾ ਨਹੀਂ ਆਉਣਾ, ਨਾ ਦੇਖਣ ਵਾਲਿਆਂ ਨੂੰ ਮਜ਼ਾ ਆਉਣਾ।
ਸਿਚੁਏਸ਼ਨ ਦੇ ਮੁਤਾਬਕ ਵਧੀਆ ਲੱਗਦਾ ਜੀ।
ਸਿਚੁਏਸ਼ਨ ਜਦੋਂ ਪੂਰਾ ਦੇਖੋਗੇ ਤੁਸੀਂ ਪਲੇ, ਉਦੋਂ ਹੀ ਮਜ਼ਾ ਆਊਗਾ ਉਸ ਡਾਇਲੋਗ।
ਪਰ ਡਾਇਲੋਗ ਤਾਂ ਸੁਣਨਾ ਹੀ ਹੈ ਆਪਾਂ, ਤੇ ਤੁਸੀਂ ਆਪਣਾ ਗੋਰਿਆਂ ਨੂੰ ਦਫਾ ਕਰੋ ਵਾਲਾ ਡਾਇਲੋਗ ਹੀ ਸੁਣਾ ਦਿਓ।
ਕਾਟੋ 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 ਕਾਟੋ।
ਕਾਟੋ ਕਾਟੋ ਕਿਉਂ ਪੁੱਛੀ ਜਾਂਦਾ? ਕਾਟੋ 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 ਪੁੱਛੀ ਜਾਂਦੀ? ਕਾਟੋ ਕਾਟੋ।
ਠੀਕ ਹੈ, ਹੁਣ ਨਹੀਂ ਪੁੱਛਦੀ, ਹੁਣ ਬਸ ਹੋ ਗਏ ਮੇਰੇ ਸਵਾਲ। ਬਸ ਆਪਣੇ ਅਪਕਮਿੰਗ ਪ੍ਰੋਜੈਕਟਸ ਬਾਰੇ ਦੱਸ ਦਿਓ, ਹੋਰ ਕਿਹੜੀਆਂ ਫਿਲਮਾਂ ਚ ਆ ਰਹੇ ਹੋ?
ਅਸੀਂ ਇੱਕ ਇਕੱਠੇ ਤਿੰਨੋਂ ਜਾਣੇ ਤੇ ਫਿਲਮ ਕਰ ਰਹੇ ਹਾਂ ਜੀ। ਉਹਦਾ ਪਹਿਲਾ ਨਾਮ ਰੱਖਿਆ ਸੀ ਇਹਨਾਂ ਨੇ ਇਸ਼ਕ ਅੰਨਾ ਹੀ ਨਹੀਂ ਗੂੰਗਾ ਤੇ ਬਹਿਰਾ ਵੀ ਹੁੰਦਾ ਜੀ, ਪਰ ਉਹ ਲੰਮਾ ਨਾਮ ਹੈ ਜੀ, ਮੇਰੇ ਖਿਆਲ ਚੇਂਜ ਕਰਨਗੇ। ਉਹਦੀ ਸ਼ੂਟ ਆਲਮੋਸਟ ਅੱਸੀ ਪਰਸੈਂਟ ਮਲੇਸ਼ੀਆ ਦੇ ਵਿੱਚ ਹੋ ਚੁੱਕਿਆ ਜੀ। ਹੁਣ ਅਸੀਂ ਟਵੰਟੀਥ ਆਫ ਅਕਤੂਬਰ ਨੂੰ ਜਾ ਰਹੇ ਹਾਂ ਤਿੰਨੇ ਜਾਣੇ ਜੀ, ਅੱਠ ਦਿਨਾਂ ਲਈ ਸਾਡਾ ਸ਼ੂਟ ਬਾਕੀ ਰਹਿ ਗਿਆ ਜੀ। ਮੇ ਬੀ ਦਸੰਬਰ ਜਾਂ ਜਨਵਰੀ ਦੇ ਵਿੱਚ ਉਹ ਪ੍ਰੋਜੈਕਟ ਰਿਲੀਜ਼ ਹੋਊਗਾ ਜੀ, ਜਿਹਦੇ ਵਿੱਚ ਅਮਰਿੰਦਰ ਗਿੱਲ ਹੈ ਜੀ, ਯੁਵਰਾਜ ਹੰਸ ਹੈ, ਬੀ ਐਨ ਭਾਜੀ ਨੇ, ਕਰਮਜੀਤ ਅਨਮੋਲ ਹੈ, ਮੈਂ ਹੈਗਾ ਜੀ, ਭੱਲਾ ਸਾਹਿਬ ਨੇ ਜੀ, ਤੇ ਆਪਣੇ ਵਿਜੇ ਆਪਣੇ ਟੰਡਨ ਸਾਹਿਬ ਨੇ ਜੀ। ਸਾਰੀ ਇੰਡਸਟਰੀ ਹੈਗੀ ਹੈ ਉਹਦੇ ਵਿੱਚ। ਬੜੀ ਵਧੀਆ ਫਿਲਮ ਹੈ ਜੀ, ਨਰੇਸ਼ ਕਥੂਰੀਆ ਦੀ ਲਿਖੀ ਹੋਈ ਹੈ ਜੀ, ਤੇ ਅਮਿਤ ਪ੍ਰੈਸ਼ਰ ਇਹਨੂੰ ਡਾਇਰੈਕਟ ਕਰ ਰਹੇ ਨੇ।
ਮਤਲਬ ਹੁਣ ਇਸ਼ਕ ਦੇ ਪਿੱਛੇ ਪੈ ਗਏ ਹੋ ਹੈਂ?
ਨਹੀਂ ਨਹੀਂ, ਛੱਡਦਾ ਛੱਡਤਾ ਜੀ, ਨਹੀਂ ਨਹੀਂ, ਤਾਂ ਹੀ ਕਹਿ ਰਿਹਾ ਵੀ ਇਹ ਨਾਮ ਫਾਈਨਲ ਨਹੀਂ ਹਜੇ।
ਠੀਕ ਹੈ ਜੀ, ਤਾਂ ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਤੇ all the best for your play. ਜ਼ਰੂਰ ਸਾਰੇ ਆਣ ਵੇਖਣ।
ਤੁਸੀਂ ਆਓਗੇ ਪਹਿਲਾਂ ਦੱਸੋ?
ਬਿਲਕੁਲ, ਮੈਂ ਤਾਂ ਪੱਕਾ ਆਂਗੀ, ਮੈਂ ਤਾਂ ਚਾਰ ਪਾਸ ਲੈ ਲੈਣੇ ਆਲਰੇਡੀ।
ਠੀਕ ਹੈ, thank you ਜੀ, thank you so much, thank you.
Okay ਜੀ, thank you.
Okay.
ਤੇ ਕੀ ਕਹਿ ਰਹੇ ਹੋ, ਨਹੀਂ Rehna India?
ਨਹੀਂ Rehna India.
ਮੈਂ ਵੀ ਨਹੀਂ Rehna India, ਬਸ ਮੈਂ ਨਹੀਂ ਕੂਦ ਜਾਊਂਗਾ ਯਹਾਂ ਸੇ।
ਨਾ ਮੈਂ India Rehna, ਨਾ ਥੱਲੇ ਆਣਾ।
ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ।
ਇੱਥੋਂ ਜਿੰਨਾ ਵਧੀਆ ਬ੍ਰੇਨ ਹੈ, ਉਹ ਸਾਰਾ ਬਾਹਰ ਚਲਾ ਗਿਆ। ਲੈ।
ਸਿਸਟਮ 'ਚ ਇੰਨੀਆਂ ਖਰਾਬੀਆਂ ਨੇ ਜੀ। ਫਿਲਮ ਆਈ ਹੈ, ਦੂਜੇ ਦਿਨ ਉਹਦੀ ਡੀਵੀਡੀ ਪਈ ਹੁੰਦੀ ਹੈ ਜੀ, ਹੈ ਨਾ।
ਇਹਨੂੰ ਇੰਨਾ ਗੰਧਲਾ ਕੀਤਾ ਪਿਆ ਵੀ ਇਹਦੇ ਵਿੱਚੋਂ ਸਫਾਈ ਹੋਵੇ, ਜਿਹੜੀਆਂ ਕੁਰੀਤੀਆਂ ਉਹਦੀ ਸਫਾਈ ਹੋਵੇ।
ਸਟੇਜ ਕਿਸੇ ਨੂੰ ਮਾਫ ਨਹੀਂ ਕਰਦੀ। ਆਡੀਅੰਸ ਨੇ ਮੌਕੇ ਤੇ ਤਾੜੀਆਂ ਮਾਰ ਕੇ ਦੱਸ ਦੇਣਾ ਵੀ ਤੂੰ ਵਧੀਆ ਕਰ ਰਿਹਾ। ਜਿਹੜਾ ਨਹੀਂ ਵਧੀਆ ਕਰ ਰਿਹਾ, ਉੱਥੇ ਹਾਸਾ ਨਹੀਂ ਆਉਣਾ, ਤਾੜੀਆਂ ਨਹੀਂ ਪੈਣੀਆਂ ਜੀ।
ਚੰਡੀਗੜ੍ਹ, ਚੰਡੀਗੜ੍ਹ, ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ।